ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਥਰਮਲ ਪੈਨਸ਼ਨਰ ਐਸੋਸੀਏਸ਼ਨਸ ਦੇ ਵੱਲੋਂ ਸੰਘਰਸ਼ ਉਲੀਕ ਦਿੱਤਾ ਗਿਆ ਹੈ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਲਟਕਦੀਆਂ ਆ ਰਹੀਆਂ ਨੇ। ਹਾਲਾਂਕਿ ਮੰਗਾਂ ਨੂੰ ਲੈ ਕੇ ਕਈ ਵਾਰ ਮੁੱਖ ਮੰਤਰੀ ਪੰਜਾਬ ਦੇ ਨਾਲ ਬੈਠਕ ਦੀ ਵੀ ਗੱਲ ਹੁੰਦੀ ਹੈ, ਪਰ ਹਰ ਵਾਰ ਜਿਹੜੀਆਂ ਮੀਟਿੰਗਾਂ ਨੇ ਉਹਨਾਂ ਨੂੰ ਅੱਗੇ ਵਧਾ ਦਿੱਤਾ ਗਿਆ, ਪੋਸਟਪੋਨ ਕੀਤਾ ਜਾ ਰਿਹਾ ਹੈ ਤੇ ਇਹਨਾਂ ਦੀਆਂ ਮੰਗਾਂ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਹੁਣ ਧਰਨੇ ਉਲੀਕੇ ਗਏ ਨੇ। ਇਸੇ ਦਰਮਿਆਨ ਹੁਣ ਡੀਸੀ ਜਿਹੜੇ ਨੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਈ ਜਾਵੇਗੀ, ਪ੍ਰਦਰਸ਼ਨ ਕੀਤੇ ਜਾਣਗੇ ਤੇ ਮੰਗ ਪੱਤਰ ਸੌਂਪੇ ਜਾਣਗੇ। ਬਠਿੰਡਾ ਦੇ ਵਿੱਚ ਇਸੇ ਨੂੰ ਲੈ ਕੇ ਜਿੱਥੇ ਇਸ ਐਸੋਸੀਏਸ਼ਨ ਦੇ ਵੱਲੋਂ ਸੰਘਰਸ਼ ਦਾ ਐਲਾਨ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਮੀਡੀਆ ਦੇ ਰੂਬਰੂ ਹੁੰਦਿਆਂ ਇਹਨਾਂ ਦੇ ਵੱਲੋਂ ਆਪਣੀਆਂ ਤਮਾਮ ਮੰਗਾਂ ਦੱਸੀਆਂ ਗਈਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਮੰਗਾਂ ਨੂੰ ਕਾਫੀ ਸਮੇਂ ਤੋਂ ਸਰਕਾਰ ਦੇ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਤੇ ਮਜਬੂਰਨ ਹੁਣ ਇਹਨਾਂ ਨੂੰ ਧਰਨੇ ਪ੍ਰਦਰਸ਼ਨਾਂ ਤੇ ਉਤਰਨਾ ਪੈ ਰਿਹਾ।
ਮੈਂ ਗੁਰਮੇਲ ਸਿੰਘ ਹਾਂ, ਥਰਮਲ ਪੈਨਸ਼ਨ ਐਸੋਸੀਏਸ਼ਨ ਬਠਿੰਡਾ ਦੇ ਜਿਹੜਾ ਸਰਕਲ ਹੈ ਉਹਦੇ ਸੈਕਟਰੀ ਹਾਂ ਤੇ ਕਨਵੀਨਰ ਦੇ ਤੌਰ ਤੇ ਅੱਜ ਮੈਂ ਆਇਆ ਕਿਉਂਕਿ ਸਾਡੇ ਕਨਵੀਨਰ ਅੱਜ ਆ ਨਹੀਂ ਸਕੇ।
ਅੱਜ ਦਾ ਕੀ ਪ੍ਰੋਗਰਾਮ ਕੀ ਹੈ?
ਪ੍ਰੋਗਰਾਮ ਅੱਜ ਇਹ ਹੈ ਵੀ ਅਸੀਂ ਜੋ ਪੰਜਾਬ ਸਰਕਾਰ ਦੇ ਅਗੇਂਸਟ ਪਿਛਲੇ ਢਾਈ ਸਾਲ ਤੋਂ ਲੱਗੇ ਹੋਏ ਆ, ਸਾਡੀਆਂ ਜੈਨੂਅਨ ਜੋ ਮੰਗਾਂ ਹੈ, ਜੋ ਪਹਿਲਾਂ ਦੇ ਚੁੱਕਿਆ ਹੈ ਆਪਦੇ ਸੀਨੀਅਰ ਮੁਲਾਜ਼ਮਾਂ ਨੂੰ, ਪਰ ਸਾਨੂੰ ਨਹੀਂ ਦਿੱਤਾ। ਜਿਹੜੇ ਹੇਠਲਾ ਕੈਡਰ ਹੈ, ਜਿਹੜੇ ਉੱਤੇ ਸੈਕਟਰੀ ਲੈਵਲ ਦੇ ਆਈਪੀਐਸ, ਆਈਏਐਸ ਅਧਿਕਾਰੀ, ਉਹਨਾਂ ਨੂੰ ਸਾਥ ਦੇ ਚੁੱਕੇ ਆ। ਅਸੀਂ ਕਹਿਣਾ ਵੀ ਸਾਡਾ ਵੀ ਉਹ ਰਾਈਟ ਹੈ, ਇਸ ਕਰਕੇ ਸਾਨੂੰ ਵੀ ਦੇਣਾ ਚਾਹੀਦਾ। ਪਰ ਮੁੱਖ ਮੰਤਰੀ ਸਾਹਿਬ ਵਾਰ-ਵਾਰ ਮੀਟਿੰਗਾਂ ਦੇ ਕੇ ਤੇ ਮੀਟਿੰਗ ਕਰਦੇ ਨਹੀਂ, ਪੋਸਟਪੋਨ ਕਰਦੇ। ਅੱਠ ਨੌਂ ਵਾਰ ਮੀਟਿੰਗਾਂ ਪੋਸਟਪੋਨ ਕਰਤੀਆਂ। ਇਸ ਕਰਕੇ ਹੁਣ ਅਸੀਂ ਦੁਬਾਰੇ ਇਹ ਸ਼ੁਰੂ ਕੀਤਾ ਹੈ ਵੀ ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਜਿਹੜਾ ਹੈਗਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਸਾਡੀਆਂ ਮੰਗਾਂ, ਇੱਕ ਤਾਂ ਦੋ ਪੁਆਇੰਟ ਦਾ ਫਾਰਮੂਲਾ ਜਿਹੜਾ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ, ਜਿਹੜਾ ਇਹਨਾਂ ਨੇ ਆਪਸ ਵਿੱਚ ਸਾਨੂੰ ਵੰਡਤਾ ਮੁਲਾਜ਼ਮਾਂ ਨੂੰ। ਇੱਕ ਸਾਡਾ ਏਰੀਅਰ ਹੈ, ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਰਹਿੰਦਾ, ਉਹ ਵੀ ਦੇ ਦਿਓ। ਕਿਸ਼ਤਾਂ ਰਹਿੰਦੀਆਂ ਦੋ ਸੌ ਚੁਤਾਲੀ ਸਾਡੀਆਂ ਡੀਏ ਦੀਆਂ ਕਿਸ਼ਤਾਂ, ਬਸ ਆਹੀ ਸਾਡੀਆਂ, ਅਸੀਂ ਉਹੀ ਮੰਗਦੇ ਹਾਂ, ਹੋਰ ਕੋਈ ਐਕਸਟਰਾ ਕੋਈ ਮੰਗ ਨਹੀਂ ਰਹੇ।
ਸੱਤਾ ਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਇਹਨਾਂ ਵੱਲੋਂ ਕਿ ਕਿਸੇ ਨੂੰ ਵੀ ਧਰਨਾ ਪ੍ਰਦਰਸ਼ਨ ਜਾਂ ਮੀਟਿੰਗ ਨਹੀਂ ਕਰਨੀ ਪਊਗੀ, ਸਾਰੇ ਮਸਲੇ ਹੱਲ ਕੀਤੇ ਜਾਣਗੇ।
ਹਾਂ ਬਿਲਕੁਲ, ਉਹ ਅਸੀਂ ਇਹ ਸਾਡੇ ਰੈਲੀਆਂ ਮੁਜ਼ਾਹਰਾ ਜੋ ਆਉਂਦੇ ਰਹੇ ਜਦੋਂ ਅਸੀਂ ਕਾਂਗਰਸ ਦੇ ਅਗੇਂਸਟ ਘੋਲ ਲੜ ਰਹੇ ਸੀ ਇਹਨਾਂ ਮੰਗਾਂ ਨੂੰ ਲੈ ਕੇ ਹੀ, ਸਾਡੇ ਉਦੋਂ ਵੀ ਮੰਗਾਂ ਹੀ ਸੀ। ਇਹਨਾਂ ਇਹ ਤਖਤੀਆਂ ਫੜ ਫੜ ਕੇ ਸਾਡੇ ਹਰਪਾਲ ਸਿੰਘ ਚੀਮਾ ਜੀ ਮਾਨਯੋਗ ਜਿਹੜੇ ਵਿੱਤ ਮੰਤਰੀ ਹੈ, ਕਹਿੰਦੇ ਹੁੰਦੇ ਯਾਰ ਤੁਹਾਡੀ ਜੈਨੂਅਨ ਮੰਗ ਹੈ। ਆ ਜਿਹੜੇ ਆਪਣੇ ਅਹ, ਵਿਧਾਨ ਸਭਾ ਦੇ ਸਪੀਕਰ ਨੇ ਕੁਲਵੰਤ ਅਹ, ਕੇ- ਜਿਹੜੇ ਹੈਗੇ ਇਹ ਇਹ ਸੰਧਵਾਂ ਸਾਹਿਬ, ਇਹ ਵੀ ਸਾਨੂੰ ਕਹਿੰਦੇ ਹੁੰਦੇ ਯਾਰ ਤੁਹਾਡਾ ਵੱਧ ਬਣਦਾ ਹੈ, ਦੋ ਪੁਆਇੰਟ ਨੌਂ ਨਹੀਂ ਤਿੰਨ ਪੁਆਇੰਟ ਇਕਵੰਜਾ ਬਣਦਾ ਤੁਹਾਡਾ, ਇਹ ਦੇਵਾਂ ਤੁਹਾਨੂੰ ਅਸੀਂ। ਪਰ ਉਹ ਦੋ ਪੁਆਇੰਟ ਉਨਾਹਠ ਦਾ ਵੀ ਅੱਧਿਆਂ ਨੂੰ ਦਿੱਤਾ ਹੈ, ਜਿਹੜੇ ਕਿ ਸੋਲਾਂ ਤੋਂ ਬਾਹਰ ਰਿਟਾਇਰ ਹੋਇਆ, ਦੂਜਿਆਂ ਨੂੰ ਦਿੱਤਾ ਨਹੀਂ ਸੋਲਾਂ ਤੋਂ ਪਹਿਲਾਂ ਦਾ। ਇਸ ਕਰਕੇ ਸਾਡੇ ਜਿਹੜੇ ਜਿਨ੍ਹਾਂ ਚਾਲੀ ਚਾਲੀ ਸਾਲ ਆਪਦੇ ਮਹਿਕਮੇ 'ਚ ਲਾਏ ਨੇ, ਦੇਸ਼ ਦੀ ਤਰੱਕੀ 'ਚ ਹਿੱਸਾ ਪਾਇਆ, ਅਸੀਂ ਕੁਛ ਵੀ ਮੰਗਦੇ ਸੀ ਤਾਂ ਉਹਦਾ ਰਾਈਟ ਸਾਡਾ ਜਿਹੜਾ ਮੰਗ ਰਹੇ।
ਸਰ, ਇੱਕ ਵਾਰੀ ਮੰਗਾਂ ਜਿਹੜੀ ਹੈਗੀ ਤੁਹਾਨੂੰ ਇੱਕ ਵਾਰ ਦੁਹਰਾ ਦਿਓ ਸਰ, ਕੀ ਕੀ ਮੰਗ?
ਇੱਕ ਤਾਂ ਸਾਡਾ ਇਹ ਹੈ ਵੀ ਫਾਰਮੂਲਾ ਜਿਹੜਾ ਪੇ ਰਿਵੀਜ਼ਨ ਕਰਨ ਵੇਲੇ ਗੁਣਾ ਕੇ ਦਿੱਤਾ ਸੀ ਦੋ ਪੁਆਇੰਟ ਉਨਾਹਠ ਪੇ ਕਮਿਸ਼ਨ ਨੇ, ਉਹ ਸਾਰਿਆਂ ਨੂੰ ਦੇ ਦਿਓ। ਸਾਡਾ ਇਹ ਵੀ ਜਿਹੜੇ ਕਿ ਮੁਸਲਮਾਨ ਦੋ ਜਿਹੜੀਆਂ ਡੀਏ ਸਾਡਾ ਦਿੱਤਾ ਹੀ ਨਹੀਂ, ਦੋ ਸੌ ਚੁਤਾਲੀ ਮਹੀਨਾ ਡੀਏ ਰਹਿੰਦਾ ਸਾਡਾ, ਡੀਏ ਦੇ ਕਿਸ਼ਤਾਂ ਰਹਿੰਦੀਆਂ, ਉਹ ਹਲੇ ਤੱਕ ਨਹੀਂ ਦਿੱਤੀਆਂ। ਫਿਰ ਏਰੀਅਰ ਆ ਜਿਹੜਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ, ਉਹ ਸਾਡਾ ਰਹਿੰਦਾ ਹੈ।
ਇੱਕ ਸੱਤ ਤੋਂ ਅ- ਅੱਗੇ ਦਿੱਤਾ ਸੀ, ਉਹ ਬਾਕੀ ਦੇ ਸਾਰਾ ਪਿਆ ਹੈ। ਬਸ ਇਹੀ ਸਾਡੀਆਂ ਡਿਮਾਂਡ ਨੇ ਬਹੁਤੀਆਂ ਫਾਈਨੈਂਸ।
ਸਰ, ਡੀ ਸਾਹਿਬ ਨੂੰ ਕਦੋਂ ਮਿਲਣ ਜਾ ਰਹੇ ਹੋ?
ਹਾਂਜੀ,
ਡੀ ਸਾਹਿਬ ਨੂੰ ਕਦੋਂ ਮਿਲਣ ਜਾ ਰਹੇ ਹੋ?
ਅਸੀਂ ਬਸ ਇਸ ਤੋਂ ਬਾਅਦ ਹੁਣ ਦੋ ਤਿੰਨ ਸਾਡੇ ਬੁਲਾਰੇ ਰਹਿੰਦੇ ਆ, ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਇੱਕ ਰੈਲੀ ਦੇ ਰੂਪ 'ਚ ਅਸੀਂ ਮੁਜ਼ਾਹਰੇ ਦੇ ਰੂਪ 'ਚ ਜਾਵਾਂਗੇ ਤੇ ਉੱਥੇ ਜਾ- ਜਾ ਕੇ ਅਸੀਂ ਫਿਰ ਮੰਗ ਪੱਤਰ ਡੀਸੀ ਨੂੰ ਦੇਵਾਂਗੇ।